ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਲੇਲ ਖੁਰਦ, ਤਹਿਸੀਲ ਲਹਿਰਾ ਗਾਗਾ, ਜ਼ਿਲ੍ਹਾ ਸੰਗਰੂਰ ਤੇ ਨੇੜੇ ਜਾਖਲ, ਹਰਿਆਣਾ। ਜੇ ਗੱਲ ਕਰ ਲਈਏ, ਬਾਈ ਕਾਲੇ ਕੋਲੇ ਪਹੁੰਚੇ ਹੋਏ ਆ। ਝੋਟੀਆਂ ਸੱਜਣੋ ਪੰਜ ਦਿਖਾ ਦਾਂਗੇ, ਇੱਕ ਤਾਂ ਤੋਕੜ ਗੱਭਣ ਦਿਖਾ ਦਾਂਗੇ ਵੀਹ ਕਿਲੋ ਵਾਲੀ ਤੇ ਚਾਰ ਝੋਟੀਆਂ ਦਿਖਾ ਦਾਂਗੇ ਸੱਜਣੋ ਤਾਜ਼ੀਆਂ ਸੂਈਆਂ। ਮਾਲ ਬਾਈ ਕਹਿੰਦਾ ਹੁੰਦਾ ਸਾਰੀ ਹਰਿਆਣੇ ਦਾ, ਗਰੰਟੀ ਵਾਲਾ ਸਿਸਟਮ ਹੀ ਹੁੰਦਾ। ਤੇ ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ ਤੇ ਐਦਾਂ ਦੇ ਨਾ ਤੁਹਾਨੂੰ ਤੋਹਫੇ ਦਿਖਾ ਦਾਂਗੇ ਅੱਜ ਬਾਈ ਦੇ ਘਰੋਂ, ਤੇ ਬਾਕੀ ਕਾਲੇ ਨਾਲ ਕਰਾ ਦਾਂਗੇ ਗੱਲਬਾਤ, ਰੇਟ ਵੀਡੀਓ ਦੇ ਵਿੱਚ ਹੀ ਕਰਾ ਦਾਂਗੇ। ਹੋਰ ਕਾਲੇ ਕਿਵੇਂ?
ਵਧੀਆ ਵੀਰੇ, ਕਿਰਪਾ ਹੈ।
ਚੜ੍ਹਦੀ ਕਲਾ।
ਐਨ ਵੀਰੇ ਵਧੀਆ।
ਚੱਲਦਾ ਕਹਿੰਦੇ ਮਾਰੋ ਮਾਰ ਕੰਮ।
ਹਾਂ, ਕੰਮ ਵਧੀਆ ਚੱਲ ਰਿਹਾ। ਪੰਜ ਪਚਾਨਵੇਂ ਨੌ ਸੌ ਵੀਹ ਨੜਿਨਵੇਂ ਚਾਰ ਤਰਾਨਵੇਂ
ਨੰਬਰ ਬੋਲ ਦਿਓ। ਹਾਂਜੀ, ਪਚਾਨਵੇਂ ਨੌ ਸੌ ਵੀਹ ਨੜਿਨਵੇਂ ਚਾਰ ਸੌ ਤਰਾਨਵੇਂ।
ਨੜਿਨਵੇਂ ਚਾਰ ਸੌ ਤਰਾਨਵੇਂ।
ਤੇ ਸ਼ੁਰੂਆਤ ਇਧਰਲੇ ਪੱਖ ਤੋਂ ਕਰ ਲਈਏ।
ਸ਼ੁਰੂਆਤ ਇੱਥੋਂ ਕਰਾਂਗੇ ਝੋਟੀ ਤੋਂ। ਸਾਰਾ ਮਾਲ ਕੱਚਾ ਸੂਆ ਹੋਇਆ, ਇਹ ਚਾਰ ਦਿਨ ਦੀ ਹੈ, ਉਹ ਦੇ ਦੋ ਤਿੰਨ ਦਿਨ ਦੀ ਹੈ, ਮਤਲਬ ਕਿ ਹਫਤੇ ਦੇ ਵਿੱਚ ਵਿੱਚ ਹੈ ਮਾਲ, ਉਹ ਜਿਵੇਂ ਉਹ ਪਰਲੀ ਝੋਟੀ ਹੈ।
ਠੀਕ ਹੈ, ਠੀਕ ਹੈ, ਠੀਕ ਹੈ ਜੀ। ਇੱਕ ਖਾਸ ਗੱਲ ਸੱਜਣੋ ਹੋਰ ਰਹੂਗੀ, ਅੱਜ ਸਾਰੀਆਂ ਨਾਲ ਹੀ ਕੱਟੀਆਂ ਨੇ। ਇਹ ਖਾਸ ਗੱਲ ਰਹੂ, ਜਿਹੜੇ ਭਰਾਵਾਂ ਦਾ ਹੁੰਦਾ ਵੀ ਕੱਟੀ ਵਾਲੀ ਲੈਣੀ ਹੈ ਨਾ, ਅੱਜ ਸਾਰੀਆਂ ਨਾਲ ਹੀ ਕੱਟੀਆਂ ਨੇ।
ਹਾਂ, ਸਾਰੀਆਂ। ਹੂੰ ਬਾਕੀ ਦੂਜਾ ਸੂਆ ਇੱਕ ਪਹਿਲਾਂ ਝੋਟੀ ਹੈ, ਬਾਕੀ ਦੂਜੇ ਨੇ ਸਾਰੇ।
ਤੇ ਸ਼ੁਰੂਆਤ ਨਾ ਤੋਹਫੇ ਤੋਂ ਕਰ ਦੂੰਗਾ, ਆਰਡਰ ਕੁਆਲਿਟੀ ਚੈੱਕ ਕਰ ਸਕਦੇ ਹੋ। ਤੇ ਆ ਗਈ ਸੱਜਣੋ ਜੈਡ ਬਲੈਕ ਜਮਾਂ ਦੀ।
ਬਾਕੀ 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 GuRi ਬੱਚੇ ਦੇ ਮਾਰੀ ਕੈਮਰਾ ਪਹਿਲਾਂ ਹਲੇ, ਅਜੇ ਐ ਲਾ ਲੈ ਵੀ ਚਾਰ ਦਿਨ ਹੋਏ ਨੇ ਸੂਈ ਨੂੰ ਅੱਜ।
ਠੀਕ ਹੈ ਗੱਲ, ਠੀਕ ਆ।
ਹਾਂ ਹਾਂ, ਮਹਾ ਕੱਟੀ ਹੈ, ਬਾਕੀ ਨਾੜੂਆ ਨਾਲ ਹੀ ਆ, ਚਾਰ ਦਿਨ ਹੋਏ ਨੇ।
ਨਾੜੂਆ ਨਾਲ ਆ, ਆ ਨਾਲ ਆ ਗਈ ਕੱਟੀ ਤੇ ਆਪ ਵੀ ਕੱਟੀ ਆ ਗਈ।
ਦੁੱਧ ਅਠਾਰਾਂ ਕਿਲੋ ਵਾਲੀ ਝੋਟੀ ਹੈ।
ਤੋਰ ਕਾਲੇ ਖੋਲ ਕੇ। ਸੂਆ ਕਿਹੜਾ ਇਹਦਾ?
ਦੂਜਾ ਵੀਰੇ,
ਆ ਸੂਆ ਦੂਜਾ ਤੇ ਆਰਡਰ ਬੜਾ ਕਮਾਲ ਦਾ ਰੱਖਦੀ ਆ। ਤੇ ਬਾਕੀ ਇੱਥੇ ਤੋਂ ਸਿੰਗਾਂ ਦੀ ਬਣਾਵਟ ਤੇ ਆਰਡਰ ਕੁਆਲਿਟੀ ਚੈੱਕ ਕਰ ਸਕਦੇ ਹੋ, ਬਹੁਤ ਕਮਾਲ ਦਾ ਲੇਵਾ ਲੱਗਿਆ, ਠੋਸ ਲੇਵਾ, ਚੜਾਈ ਵਾਲਾ ਲੇਵਾ ਆ ਗਿਆ। ਕਿੰਨੇ ਦਿਨ ਦੀ ਸੂਈ ਆ ਕਾਲੇ?
ਵੀਰੇ ਚਾਰ ਦਿਨ ਹੋਏ ਨੇ, ਉਹ ਬੱਚੇ ਦੇ ਮਾਰ ਕੇ ਕੈਮਰਾ ਫੇਰ ਦੇਖ ਲਈ।
ਚਾਰਾਂ ਦਿਨਾਂ ਦੀ ਸੂਈ, ਥੱਲੇ ਲੈ ਚੱਲ ਇਹਨੂੰ। ਕਿੰਨਾ ਕੁ ਬੋਲਾ ਕਹਿ ਲਈ ਅੱਜ ਹੈ?
ਤੇਰਾਂ ਲੀਟਰ ਬਣਾ ਰੱਖਿਆ ਹੁਣ ਵੀਰੇ, ਤੇਰਾਂ ਲੀਟਰ ਅਠਾਰਾਂ ਕਿਲੋ ਦਊਗੀ ਝੋਟੀ ਦੁੱਧ।
ਤੇਰਾਂ ਲੀਟਰ ਤਿਆਰੀ ਦਾ। ਠੀਕ ਹੈ ਗੱਲ।
ਹਾਂ,
ਆ ਤੇਰਾਂ ਕਿਲੋ ਬਾਈ ਕਹਿੰਦਾ ਤਿਆਰੀ ਦਾ, ਸਤਾਰਾਂ ਅਠਾਰਾਂ ਕਿਲੋ ਦੁੱਧ ਪਾ ਦੂਗੀ। ਤੇ ਬਾਕੀ ਇੱਥੇ ਤੋਂ ਫੇਸ ਕੁਆਲਿਟੀ ਚੈੱਕ ਕਰਾ ਦੇਣਾ ਇੱਕ ਵਾਰੀ। ਸਿੰਗ ਸੁੰਗ ਐ ਕਹਿ ਲਈਏ ਵੀ ਜਮੇ ਬੰਦ ਸਿੰਗ ਚ ਹੀ ਆ ਗਈ। ਆ ਲੈ ਚੱਲ ਕਾਲੇ ਇਹਨੂੰ। ਕਿੰਨੀ ਰਿਪੋਰਟ ਆਈ ਦੁੱਧ ਦੀ?
ਦੁੱਧ ਦੁੱਧ ਵੀਰੇ ਦੇ ਦੂਗੀ ਪੰਦਰਾਂ ਕਿਲੋ, ਪਹਿਲਾਂ ਉਹਨੇ ਕੱਢਿਆ ਯਾਰ।
ਠੀਕ ਹੈ ਗੱਲ, ਸਤਾਰਾਂ ਅਠਾਰਾਂ ਕਿਲੋ ਦੀ ਰਿਪੋਰਟ ਆ।
ਹਾਂ ਹਾਂ, ਬਾਕੀ ਜਿਹੜੀ ਚੌਥੇ ਪੰਜਵੇਂ ਦਿਨ, ਚੌਥੇ ਦਿਨ ਬਾਰਾਂ ਤੇਰਾਂ ਤੇਰਾਂ ਤੇ ਆ ਗਈ, ਕੱਢੂਗੀ ਅਠਾਰਾਂ ਕਿਲੋ ਝੋਟੀ।
ਠੀਕ ਹੈ ਗੱਲ। ਆ ਤੇ ਬਾਕੀ ਆਰਡਰ ਕੁਆਲਿਟੀ ਚੈੱਕ ਕਰ ਸਕਦੇ ਹੋ, ਕਿਉਂਕਿ ਆਰਡਰ ਬਾਈ ਭਰਦਾ।
ਹਾਂ, ਬਾਕੀ ਕੈਮਰਾ ਬੱਚੇ ਦੇ ਮਾਰਦੇ ਕੱਟੀ ਦੇ,
ਤੇ ਬਾਕੀ ਨਾੜੂਆ ਆ ਗਿਆ ਬੱਚੇ ਦਾ ਨਾਲ, ਕੱਦ ਕਾਠ ਵਾਲੀ ਝੋਟੀ ਆ, ਥਣ ਲੱਗਿਆ ਕੱਲਾ ਕੱਲਾ, ਫੁੱਲ ਗੈਪ ਤੇ ਲੱਗਿਆ। ਤੇ ਇੱਥੇ ਤੋਂ ਚੈੱਕ ਕਰ ਸਕਦੇ ਹੋ। ਤੇ ਨਾਲ ਇਹਦੇ ਆ ਗਈ ਸੱਜਣੋ ਕੱਟੀ, ਨਾੜੂ ਆ ਗਿਆ ਨਾਲ, ਸਿੰਗ ਸੁੰਗ ਆ ਗਿਆ ਜਮਾਂ ਐਨ ਬੰਦ ਆ ਨਾ। ਪੈਸੇ ਕਾਲੇ ਦੇ ਕਿੰਨੇ ਲੈਂਦੇ ਨੇ?
ਸਾਰੇ ਪਾਸੇ ਚੰਗੀ ਹੈ। ਅਰ ਚਬਾਈ ਵੱਲ ਕਰ, ਤੇਰੀ ਵੀਡੀਓ ਤੂੰ ਕਹਿੰਦਾ ਲੰਬੀ ਹੋ ਜਾਂਦੀ ਨਹੀਂ, ਮੈਂ ਚੋਣ ਦੀ ਚਲਾਤੀ, ਜਮੀ ਪੋਲੀਆਂ ਚਵਾਈਆਂ ਹੋਣਗੀਆਂ ਮੋਟੀਆਂ।
ਠੀਕ ਹੈ, ਕਿੰਨੇ ਕਿੰਨੇ ਪੈਸੇ ਲੈ ਲਾਂਗੇ?
ਇਹਦਾ ਡੇਢ ਲੱਖ ਰੁਪਏ ਵੀਰੇ।
ਇੱਕ ਲੱਖ ਤੇ ਪੰਜਾਹ ਹਜ਼ਾਰ।
ਹਾਂ ਹਾਂ, ਦੀ ਓਰੀਜਨਲ ਦੂਜਾ ਹੋਊਗਾ, ਸਾਰੇ ਪਾਸੋਂ ਦਿਖਾ ਦੇ ਨਾ।
ਸੂਆ ਓਰੀਜਨਲ ਦੂਜਾ ਆ, ਸੂਆ ਆ ਗਿਆ ਸੱਜਣੋ ਓਰੀਜਨਲ ਦੂਜਾ ਆ ਗਿਆ।
ਢਾਈ ਲੀਟਰ ਦੀ ਗਾੜੀ ਹੋਣੀ ਮੂਹਰਲੇ ਥਣਾਂ ਦੀ ਹੁਣ।
ਠੀਕ ਹੈ ਗੱਲ।
ਹਾਂ,
ਤੇ ਬਾਕੀ ਮੇਨ ਗੱਲ ਆ ਜਿਹੜੀ ਨਾ, ਜਿੱਦਾਂ ਦੀ ਬਾਡੀ ਦੀ ਚੜਾਈ ਆ ਉਦਾਂ ਦਾ ਹੀ ਲੇਵਾ ਰੱਖਦੀ ਆ, ਉਨੀ ਚੜਾਈ ਵਾਲਾ। ਚਬਾਈ ਚਬੂਈ ਦੀ ਪੋਲੀ ਬਾਈ।
ਜਮੀ ਬਾਈ ਭੈਣ ਰੂੰ ਵਰਗੀ ਪੋਲੀ ਹੋਊ ਝੋਟੀ।
ਠੀਕ ਹੈ, ਡੇਢ ਚ ਮਾਫੀ ਕੋਈ ਹੈ?
ਮਾਫੀ ਕਰਦਾ ਗੁਰੂ ਯਾਰ, ਮਾਫੀ ਮੇਰੀ ਆਇਆ ਵੀ ਚੱਲ ਕੱਲੀ ਕੱਲੀ ਜੋ ਵੀ ਜਿੰਨਾ ਕੁ ਹੋਇਆ ਕਰਾਂਗੇ।
ਠੀਕ ਹੈ,
ਬਾਕੀ ਅੱਜ ਨਾ ਮਤਲਬ ਕਿ ਚਾਰੇ ਮਲਕੇ ਨਾਲੇ ਵੀ ਭਾਅ ਲੈ ਕੇ ਸਾਰੀਆਂ ਇੱਕੋ ਦੇ ਦਾਂਗੇ ਜਾਣਾ ਬਣਾ ਕੇ।
ਠੀਕ ਹੈ, ਠੀਕ ਹੈ ਗੱਲ, ਠੀਕ ਹੈ।
ਹਾਂ, ਮਾਫੀ ਚਾਰਨ ਚ ਵਧੀਆ ਕਰ ਦਾਂਗੇ।
ਤੇ ਹੁਣ ਤੋਰਦੇ ਆ ਦੋ ਨੰਬਰ ਵਾਲੀ ਕੱਟੀ।
ਕਈ ਵਾਰੀ ਪਤਾ ਕੀ ਹੈ, ਜਿਵੇਂ ਆਪਾਂ ਪਿੱਛੇ ਵੀਡੀਓ 'ਚ ਚਾਰੇ ਨਹੀਂ ਕਰੀਆਂ ਦੀਆਂ, ਉਹ ਬਾਈ ਦਾ ਸੌਦਾ ਮੇਰਾ ਥੋੜਾ ਜਿਹਾ ਫਰਕ ਰਹਿ ਗਿਆ।
ਹਾਂਜੀ, ਇਹਦੇ ਨਾਲ ਵੀ ਕੱਟੀ ਆ ਗਈ ਹੈ ਨਾ।
ਇਹਦੇ ਨਾਲ ਵੀ ਕੱਟੀ ਹੈ ਬਾਈ, ਇਹ ਪਹਿਲਾਂ ਕੱਟੀ ਹੈ, ਚੌਗੇ ਦੰਦਾਂ ਦੀ ਮੂੰਹੋਂ
ਆ ਦੰਦਾਂ ਚ ਆ ਗਈ ਚਾਰ ਦੰਦ, ਸੂਆ ਪਹਿਲਾਂ ਤੇ ਕੱਦ ਆ ਗਿਆ ਫੁੱਲ ਹਨਾ।
ਵੀਰੇ। ਪੂਰੀ ਵੱਡੀ ਝੋਟੀ, ਥੋੜਾ ਜਿਹਾ ਪਲਾਂ ਕਰ ਰੱਖੇ ਨੇ GuRi, ਮਿੱਠੇ ਮੁੱਠੇ ਕਰਕੇ ਥੋੜਾ ਜਿਹਾ ਪਲਾਂ ਪੁਲਾਂ ਚ ਥੋੜਾ ਜਿਹਾ ਹੋ ਰਿਹਾ।
ਠੀਕ ਹੈ ਗੱਲ,
ਕਈ ਵਾਰੀ ਪਾਸੇ ਪੂਸੇ ਵਾਲੇ ਚੱਕਰ 'ਚ ਨਾ ਬਾਈ ਰਹੇ ਕੋਈ, ਐਂ ਤਸੱਲੀਆਂ ਕਰਾ ਦਾਂਗੇ, ਇਹ ਗਾਰੰਟੀ ਹੋਊਗੀ।
ਠੀਕ ਹੈ ਗੱਲ, ਠੀਕ ਹੈ ਗੱਲ। ਸਾਈਡ ਸੂਟ ਵਾਲੀ ਗਾਰੰਟੀ ਰਹੂ ਆ, ਪਾਸੇ ਪੂਸੇ ਵਾਲੀ ਬਾਈ ਕਹਿੰਦਾ ਗਾਰੰਟੀ ਵਾਲਾ ਸਿਸਟਮ ਹੀ ਆ। ਤੇ ਬਾਕੀ ਇੱਥੇ ਤੋਂ ਚੈੱਕ ਕਰ ਸਕਦੇ ਹੋ ਸੱਜਣੋ, ਲੰਬੀ ਲੰਬੀ ਫੁੱਲ ਆ ਗਈ, ਦੰਦਾਂ 'ਚ ਆ ਗਈ ਚਾਰ ਦੰਦ, ਸੂਆ ਆ ਗਈ ਪਹਿਲਾ ਤੇ ਵੱਡੀ ਬੁੱਢੀ ਵੀ ਫੁੱਲ ਆ ਗਈ ਹਰੇਕ ਪੱਖ ਤੋਂ। ਤੇ ਇੱਥੇ ਤੋਂ ਚੈੱਕ ਕਰ ਸਕਦੇ ਹੋ। ਉਹੀ ਗੱਲ ਆ ਵੀ ਜਿਵੇਂ ਆਪਾਂ ਕਹਿੰਦੇ ਆ ਹਰਿਆਣੇ ਦੇ ਪਸ਼ੂਆਂ ਦੀ ਇਹ ਨਿਸ਼ਾਨੀ ਹੁੰਦੀ ਆ ਵੀ ਚਾਹੇ ਇਹਨਾਂ ਨੂੰ ਖੁੱਲੀਆਂ ਛੱਡਦੇ ਯਾਰ, ਭੱਜਣ ਭੁੱਜਣ ਵਾਲਾ ਕੰਮ ਨਹੀਂ ਹੈਗਾ ਕਿਸੇ ਵੀ ਪੱਖ ਤੋਂ।
ਇੱਕ ਹੋਰ ਦੇਖ ਬਾਈ, ਖੁੱਲੀਆਂ ਜਿਹੜੀ ਛੱਡੇਗਾ ਛੱਡੇਗਾ, ਬੱਚਾ ਬਣਾ ਲਾ, ਇਹ ਨਹੀਂ ਹੈਗਾ ਗੱਲ ਨਹੀਂ ਬਈਆ ਚਾਹੇ।
ਹਾਂਜੀ, ਠੀਕ ਹੈ, ਠੀਕ ਹੈ ਗੱਲ, ਠੀਕ ਹੈ, ਠੀਕ ਹੈ ਗੱਲ।
ਹਾਂ, ਜਮੀ ਸੁਭਾਅ ਦੀ ਠੰਡੀ ਹੈ।
ਸੁਭਾਅ ਦੀ ਨਰਮ ਆ ਗਈ ਜਮਾ ਆ, ਘੁਮਾ ਦੇ ਕੇ ਹੋਰ।
ਪਹਿਲਾਂ ਤਾਂ ਕੱਟੀ ਕੋਈ ਔਲ ਨਹੀਂ ਫੌਲ ਨਹੀਂ ਕਰੀ, ਅੱਜ ਤਿੰਨ ਦਿਨ ਹੋਏ ਨੇ ਬੋਲੀ ਖਾਲੀ ਬੋਲ।
ਠੀਕ ਹੈ। ਤੇ ਮੱਥੇ 'ਚ ਇਹਦੇ ਬੱਲ ਆ ਗਿਆ ਛੋਟਾ ਜਿਹਾ ਨਾ, ਮੱਥੇ 'ਚ ਬੱਲ ਆ ਗਿਆ ਤੇ ਇੱਕ ਅੱਖ ਆ ਗਈ ਇਹਦੇ ਇਧਰਲੇ ਬੰਨੇ।
ਹਾਂ ਹੈਗਾ ਵੀਰੇ, ਆਪਾਂ ਉਹ ਲੁਕੋਏ ਨਹੀਂ। ਇੱਕ ਹੋਰ ਦੇਖ, ਤੇ ਨਹੀਂ ਦੋਨਾਂ ਚ ਇੱਕ ਚ ਜ਼ਿਆਦੇ ਹੈ, ਇੱਕ ਚ ਘੱਟ ਹੈ। ਜਵਾਬ ਆਪਾਂ ਜਿਹੜੇ ਬੰਦੇ ਨਾਲ ਸੌਦਾ ਹੋ ਗਿਆ ਤਸੱਲੀ ਕਰਾ ਕੇ ਦਵਾਂਗੇ ਨਾ।
ਠੀਕ ਹੈ, ਠੀਕ ਹੈ ਗੱਲ। ਆ ਘੁਮਾ ਦੇ ਕੇਰਾਂ ਹੋਰ ਲਿਆ ਇਹਨੂੰ।
ਹਾਂ
ਦੰਦਾਂ 'ਚ ਚਾਰ ਦੰਦ ਆ ਗਈ, ਸੂਆ ਆ ਗਈ ਪਹਿਲਾ ਤੇ ਕੱਦ ਕਾਠ ਤੁਹਾਡੇ ਸਾਹਮਣੇ ਆ ਵੀ ਫੁੱਲ ਵੱਡਿਆਂ 'ਚ ਹੀ ਆ ਗਿਆ, ਸਿੰਗ ਆ ਗਿਆ ਬਿਲਕੁਲ ਬੰਦ।
ਆ ਜਾ ਥੋੜੀ
ਤੇ ਕਿੰਨਾ ਕੁ ਬੋਲਾ ਹਾਜ਼ਰ ਹੈ ਇਹਦੇ ਕੋਲੇ?
ਬੋਲਾ ਵੀਰੇ ਦਸ ਦਸ ਸਾਢੇ ਦਸ ਕਿਲੋ ਤਿਆਰ ਹੈ ਹੁਣ।
ਦਸ ਕਿੱਲੋ।
ਹਾਂ,
ਆ ਲੈ ਚੱਲ ਇਹਨੂੰ। ਤੇ ਇੱਥੇ ਤੋਂ ਸਿੰਗ ਕੁਆਲਿਟੀ ਚੈੱਕ ਕਰ ਸਕਦੇ ਹੋ।
ਅਜੇ ਬੱਚੇ ਦੇ ਨਾਲ ਤਿੰਨੇ ਦਿਨ ਹੋਏ ਨੇ ਬਾਈ, ਹਲੇ ਬੋਲੀ ਖਾਲੀ ਕਰੇ ਹੈ।
ਚਵਾਈ ਦੀ ਕਿਵੇਂ? ਚਵਾਈ ਦੀ ਗਰਮ ਗੁਰਮ ਤਾਂ ਨਹੀਂ?
ਚਬਾਈ ਦੀ ਓਕੇ ਜਮੀ ਨਾ ਨਾ ਗਰਮ ਨਹੀਂ ਜਮੀ ਆ, ਬੱਚੇ ਤੋਂ ਬਿਨੀ ਬਹਿ ਗਏ ਆਪਾਂ।
ਠੀਕ ਆ ਗੱਲ। ਕਿੰਨਾ ਕੁ ਦੁੱਧ ਪਾ ਸਕਦੀ ਆ ਇਹ?
ਦੁੱਧ ਪੰਦਰਾਂ ਕਿਲੋ ਪਾ ਦੂ ਕੱਟੀ ਯਾਰ, ਪੰਦਰਾਂ ਕਿਲੋ।
ਹੈਂ, ਕਿੰਨ ਕਿੰਨੇ ਪੈਸੇ ਲੈ ਲੇਗਾ ਇਹਦੇ?
ਜਿਵੇਂ ਕੱਦ ਬਿੱਡਾ ਝੋਟੀ ਦਾ ਵਜੂਦ ਬਹੁਤ ਹੈ। ਇਹਦਾ ਲੈ ਲਾਂਗੇ ਇੱਕ ਪੈਂਤੀ, ਇੱਕ ਲੱਖ ਪੈਂਤੀ ਹਜ਼ਾਰ।
ਹੈਂ, ਇੱਕ ਲੱਖ ਤੇ ਪੈਂਤੀ ਹਜ਼ਾਰ।
ਹਾਂ,
ਜੇ ਕਿਸੇ ਨੇ ਦੋਨੀ ਲੈਣੀਆਂ ਹੋਈਆਂ, ਇੱਕ ਨੰਬਰ ਤੇ ਦੋ ਨੰਬਰ ਵਾਲੀ,
ਦੋਨੀ ਲੈਣੀ ਹੋਈ ਦੋ ਸੌ ਕਿਲੋਮੀਟਰ ਤੱਕ ਪਹੁੰਚ ਕਰ ਦੂੰਗਾ।
ਦੋ ਸੌ ਕਿਲੋਮੀਟਰ ਤੱਕ ਜਿੰਨਾ।
ਜੇ ਸਾਰਾ ਮਾਲ ਲੈਣਾ ਹੋਇਆ ਆਲ ਪੰਜਾਬ ਚਾਰੇ ਝੋਟੀ ਜਿੱਥੇ ਮਰਜ਼ੀ ਪਹੁੰਚ ਕਰਾ ਲੈ, ਆਪਾਂ ਭਾਅ ਬਣਾ ਦਾਂਗੇ ਹਜੇ।
ਹਾਂਜੀ, ਠੀਕ ਹੈ ਗੱਲ। ਆਹ ਦੋਨਾਂ ਦਾ ਰੇਟ ਵੀ ਬਾਈ ਕਹਿੰਦਾ ਕਰ ਦਾਂਗੇ ਜੋੜੇ ਦਾ, ਤੇ ਜੇ ਬਾਈ ਕਹਿੰਦਾ ਸਾਰੀਆਂ ਲੈਣੀਆਂ ਤਾਂ ਸਾਰੇ ਪੰਜਾਬ 'ਚ ਹੀ ਪਹੁੰਚ ਕਰ ਦਾਂਗੇ, ਜਿਹੜੇ ਮਰਜ਼ੀ ਕੋਨੇ 'ਚ ਕਰਾ ਲਿਓ।
ਹਾਂ, ਜਿਹੜੇ ਭਾਅ ਆਪਾਂ ਮੰਗਾਂਗੇ, ਦੇਖੋ ਇਹ ਨਹੀਂ ਹੈਗਾ ਵੀ ਭਾਅ ਵੀ ਟੁੱਟ ਜਾਣ ਉਤੋਂ।
ਠੀਕ ਹੈ ਗੱਲ,
ਹਾਂ ਹਾਂ
ਠੀਕ ਹੈ। ਤੇ ਸਿੰਘ ਸੁੰਘਾ ਇਹਦਾ ਵੀ ਬੜਾ ਬਣਦਾ ਯਾਰ, ਹੈ ਪੀਤਾ ਲੈ ਕੇ ਜਾਣਾ ਉਹਨਾਂ ਵੀ ਸਿੰਘ ਸੁੰਘਾ ਇੰਨੇ ਇੰਨੇ ਮਾਪ ਦਾ ਹੀ ਲੈਣਾ।
ਹਾਂ, ਬਾਲੀ ਸਿੰਗੇ ਤੇ ਵਿਕਦੀ ਹੈ। ਪੀਤਾ ਹੈ GuRi, ਪਤਾ ਕੀ ਹੈ GuRi, ਹੋਰ ਹੈ ਨਵਾਂਪਣ ਵਿਕਦਾ ਅਗਲਾ ਹਰੇਕ ਚੰਗੀ ਸਿੰਗੀ ਸੁੰਗੀ ਤੇਰਾਂ ਰੁਪਏ ਲੱਗਦੇ ਨੇ, ਅਗਲਾ ਕਹਿੰਦਾ ਪੰਜ ਚਾਰ ਸਾਲ ਖੜੀ ਰਹੂਗੀ।
ਠੀਕ ਹੈ, ਠੀਕ ਆ।
ਹੂੰ
ਤੇ ਸਿੰਘ ਇਹਦਾ ਮੈਂ ਕਹਿੰਦਾ ਸਾਰੀਆਂ ਨਾਲੋਂ ਬੰਦ ਆ ਗਿਆ ਨਾ।
ਹਾਂ, ਚੰਗੀਆਂ ਨੇ ਝੋਟੀਆਂ।
ਆ ਸਿੰਘ ਸੁੰਗ ਇਹਦਾ ਆ ਗਿਆ ਸੱਜਣੋਂ ਬੰਦ। ਤੇ ਇੱਥੋਂ ਚੈੱਕ ਕਰ ਸਕਦੇ ਹੋ, ਲੰਬੀ ਵੀ ਫੁੱਲ ਆ, ਕੱਦ ਵੀ ਫੁੱਲ ਆ। ਤੇ ਬਾਕੀ ਇਹਦਾ ਪਰਲੇ ਬੰਨੇ ਜਾਊਗੀ, ਉਹਦਾ ਆਰਡਰ ਕੁਆਲਿਟੀ ਚੈੱਕ ਕਰਾ ਦਾਂਗੇ ਹਰੇਕ ਪੱਖ ਤੋਂ।
ਇਹ ਵੀ ਬਾਈ ਹਲੇ ਚੌਥਾ ਪੰਜਵਾਂ ਦਿਨ ਹੈ, ਬੱਚਾ ਮਰ ਗਿਆ ਤੇ ਆਪਾਂ ਬੱਚੇ ਬੁੱਚੇ ਵਾਲਾ ਕੰਮ ਤੈਨੂੰ ਪਤਾ ਕਰਦੇ ਨਹੀਂ ਹੈ ਨਾ, ਆਪਾਂ ਉਹ ਖਰੇਟ ਬਣਾ ਲਿਆ, ਖਰੇਟ ਤੇ ਲੱਗ ਗਈ ਝੋਟੀ।
ਠੀਕ ਆ, ਠੀਕ ਆ ਜੀ, ਠੀਕ ਆ ਗੱਲ। ਆ ਇਹ ਬਾਈ ਕਹਿੰਦਾ ਖਰੇਟ ਤੇ ਲੱਗੀ ਹੋਈ ਆ। ਕੇਰਾਂ ਹੋਰ ਕਮਾ ਦੀ ਕਾਲੇ। ਦਿਨ ਹੋ ਗਿਆ ਚੌਥਾ ਪੰਜਵਾਂ ਤੇ ਬਾਕੀ ਆਰਡਰ ਆ ਗਿਆ ਬਿਲਕੁਲ ਕਹਿ ਲਈਏ ਠੋਸ ਜੇ ਲੇਵੇ ਦੀ ਆ ਗਈ। ਤੇ ਲੰਬੀ ਵੀ ਫੁੱਲ ਆ, ਕੱਦ ਵੀ ਚੰਗਾ।
ਆਪਣੇ ਕੋਲੇ ਸਾਰੀ ਇਹਦੀ ਰਿਕਾਰਡ ਹੈ ਵੀਰੇ, ਮਾੜਾ ਜਿਹਾ ਮਾਰੀ ਕੈਮਰਾ GuRi.
ਸੂਆ ਕਿਹੜਾ?
ਕਈ ਵਾਰੀ ਅੰਦਰ ਬਰੀ ਖਰੇਟ ਤੇ ਐਵੇਂ ਤੇਰਾ ਕਹਿਣਾ ਹੀ ਸੂਈ ਹੈ। ਅੱਜ ਛੇ ਸੱਤ ਦਿਨ ਹੋਏ ਨੇ, ਹਫਤਾ ਹਫਤਾ ਮੰਨੋ, ਮੈਲੇ ਮੂਲੇ ਵੀ ਚੱਲੂਗੀ, ਹਲੇ ਹਫਤਾ ਦਾ ਕੁਛ ਨਹੀਂ ਵੀ ਨਹੀਂ ਹੋਇਆ।
ਠੀਕ ਆ ਗੱਲ, ਠੀਕ ਆ ਗੱਲ।
ਬਾਕੀ ਸਾਰਾ ਆਪਣੇ ਕੋਲੇ ਸੂਈ ਹੈ, ਵੀਡੀਓ ਜੇਰ ਜੂਰ ਦੀ ਸਭ ਪਈ ਹੈ ਆਪਣੇ ਕੋਲੇ।
ਤਸੱਲੀ ਕਰਾ ਦਾਂਗੇ, ਕਹਿਣ ਦਾ ਭਾਵ ਹਰੇਕ ਪੱਖ ਤੋਂ।
ਹਾਂ ਹਾਂ, ਦੂਜਾ ਵੀਰੇ
ਸੂਆ ਦੂਜਾ, ਕਿੰਨਾ ਕੁ ਹਾਜ਼ਰ ਅੱਜ?
ਇਹ ਦੁੱਧ ਬਾਰਾਂ ਕਿਲੋ ਬਣਾ ਗਈ ਵੀਰੇ, ਐਨ ਤਿਆਰ।
ਬਾ ਬੰਦੇ ਕਮਾ ਕੇ ਬਾਰਾਂ ਕਿਲੋ ਅੱਜ ਤਿਆਰੀ ਦਾ।
ਹਾਂ, ਛੇ ਕੁ ਦਿਨ ਹੋਏ ਨੇ ਸੂਈ ਨੂੰ ਇਹਨੂੰ।
ਚਬਾਈ ਦੀ ਕਿਵੇਂ ਆ?
ਚਬਾਈ ਪੋਲੀ ਜਮੀ ਮੋਟੀ ਐ ਨਾ।
ਉਹਨੂੰ ਬੰਦੇ ਘੁਮਾ ਕੇ। ਚਬਾਈ ਦੀ ਆ ਗਈ ਬਾਈ ਕਹਿੰਦਾ ਪੋਲੀ ਬਿਲਕੁਲ, ਖਰੇਟ ਤੇ ਠੰਡੀ ਮਿਲਦੀ ਆ।
ਹਾਂ ਬਾਈ ਹਾਂ।
ਟੀਕਾ ਟੂਕਾ ਤਾਂ ਨਹੀਂ ਮੰਗਦੀ?
ਨਾ ਨਾ ਨਾ, ਜਮੀ ਵੀ ਨਹੀਂ।
ਠੀਕ ਆ ਗੱਲ ਆ। ਟੀਕੇ ਟੂਕੇ ਵਾਲਾ ਸਿਸਟਮ ਨਹੀਂ ਬਾਈ ਕਹਿੰਦਾ ਹੈਗਾ। ਦੁੱਧ ਕਿੰਨਾ ਸਾਈਕਲ
ਦੁੱਧ ਬਾਰਾਂ ਲੀਟਰ ਵੀਰੇ ਤਿਆਰ ਹੈ ਨਾ।
ਤਿਆਰ ਅੱਜ ਕਿੰਨਾ ਕੁ ਦੇ ਸਕਦੀ ਆ?
ਹਾਂ, ਦੁੱਧ ਪੰਦਰਾਂ ਕਿਲੋ ਪਾ ਦੂਗੀ ਮੈਲੇ ਮੂਲੇ ਚੱਲ ਕੇ।
ਠੀਕ ਆ। ਤੇ ਇਹ ਇਹਦਾ ਸਾਨੂੰ ਇਹ ਫਾਇਦਾ ਰਹੂਗਾ ਵੀ ਸਾਰਾ ਚੋਣ ਚ ਹੀ ਆਉਣਾ ਜਿੰਨਾ ਆਉਣਾ।
ਹੂੰ, ਚੋਣ ਚ ਆਉਣਾ। ਬਾਕੀ ਗੁਰੂ ਯਾਰ ਸਾਰੀਆਂ ਜਿਹੜੇ ਬੰਦੇ ਨਾਲ ਸੌਦਾ ਆਪਣਾ ਹੋ ਗਿਆ, ਸਾਰੀਆਂ ਇਹ ਤੋਂ ਲੈ ਕੇ ਇਹ ਤੋਂ ਲੈ ਕੇ ਜੱਟ ਤੱਕ ਤਸੱਲੀਆਂ ਕਰਾ ਦਾਂਗੇ।
ਠੀਕ ਆ ਜੀ, ਠੀਕ ਆ ਗੱਲ।
ਹਾਂ
ਉਹ ਬਾਈ ਕਹਿੰਦਾ ਤਸੱਲੀ ਹਰੇਕ ਪੱਖ ਤੋਂ ਕਰਾ ਦਾਂਗੇ। ਉਹ ਇਹਦਾ ਖਰੇਟ ਪਿਆ ਮੂਹਰੇ, ਖਰੇਟ ਤੇ ਬਾਈ ਕਹਿੰਦਾ ਠੰਡੀ ਸੀਲ ਮਿਲਦੀ ਆ ਤੇ ਵੱਡੀ ਬੁੱਢੀ ਆ ਗਈ ਸੱਜਣੋ ਫੁੱਲ।
ਹਾਂ,
ਇਹਦਾ ਕਾਲੇ ਕੀ ਰੇਟ ਰਹਿਣਾ ਬਾਈ?
ਇਹਦਾ ਇੱਕ ਤੀਹ ਲੈ ਲਾਂਗੇ ਬਾਈ।
ਇੱਕ ਲੱਖ ਤੇ ਤੀਹ ਹਜ਼ਾਰ।
ਹਾਂ, ਮਾਫੀ ਯਾਰ ਜੋੜੇ 'ਚ ਕਰ ਦਾਂਗੇ, ਨਹੀਂ ਸਾਰੀਆਂ 'ਚ ਵੀ ਕਰ ਦਾਂਗੇ।
ਮਾਫੀ ਮੂਫੀ ਕੋਈ? ਠੀਕ ਆ ਗੱਲ।
ਹਾਂ,
ਤੇ ਹੁਣ ਆ ਜਾ ਚਾਰ ਨੰਬਰ ਵਾਲੀ ਤੇ ਇਹ ਵੀ ਤੋਰ ਦੇ ਖੋਲ ਕੇ। ਇਹਦਾ ਕਿਹੜਾ ਸੂਆ?
ਇਹਦਾ ਵੀ ਦੂਜਾ ਵੀਰੇ ਹਫਤੇ ਹੀ ਹੋਏ ਸੂਈ ਨੂੰ ਇਹਨੂੰ।
ਇਹਦੇ ਨਾਲ ਬੱਚਾ ਕੀ ਆ?
ਬੱਚਾ ਇਹਦੇ ਕੱਟੀਆਂ ਨੇ ਸਾਰੀਆਂ ਨਾਲ।
ਆ ਨਾਲ ਇਹਦੇ ਵੀ ਕੱਟੀ ਆ ਨਾ।
ਹਾਂ,
ਇਸ ਵਾਰੀ ਖਾਸ ਗੱਲ ਇਹ ਰਹੂਗੀ ਸੱਜਣੋ, ਸਾਰੀਆਂ ਝੋਟੀਆਂ ਨਾਲ ਹੀ ਕੱਟੀਆਂ ਨੇ। ਸੂਆ ਬਾਈ ਕਹਿੰਦਾ ਦੂਜਾ। ਕਿੰਨੇ ਦਿਨ ਦੀ ਸੂਈ ਆ?
ਹਫਤੇ ਹੀ ਹੋਇਆ ਵੀਰੇ, ਬੱਚੇ ਦੇ ਵੀ ਮਾਰਦੇ ਕੈਮਰਾ।
ਇੱਕ ਹਫ਼ਤੇ ਦੀ।
ਹਾਂ, ਹਾਜ਼ਰ ਬਾਰਾਂ ਕਿਲੋ ਤਿਆਰ ਹੋਣਾ, ਐਨ ਤਿਆਰ ਮਿਲੂਗਾ ਦੁੱਧ ਜਿੰਨਾ ਯਾਰ ਆਪਣੇ ਕੋਲੇ ਹੁੰਦਾ ਆਪਾਂ ਨਹੀਂ ਦੱਸਣਾ।
ਹਾਜ਼ਰ ਕਿੰਨਾ ਹੈਗਾ ਤਿਆਰੀ ਦਾ? ਟਾਈਮ ਦੋ ਟਾਈਮ ਚਵਾ ਦਾਂਗੇ। ਪਾਸੇ ਪੂਸੇ ਤਾਂ ਨਹੀਂ ਜਾਂਦੇ?
ਨਾ ਪਾਸੇ ਪੁੱਸੇ ਵਾਲਾ ਕਿਹੜਾ ਸੀਨ ਹੈ ਵਪਾਰੀ ਦਾ ਪਾਸੇ।
ਠੀਕ ਹੈ ਗੱਲ। ਮੈਂ ਕਈ ਵਾਰੀ ਕਹਿੰਦਾ ਵੀ ਮੈਂ ਪਾਸੇ ਪੂਸੇ ਚੱਲਿਆ।
ਨਾ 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 ਪਾਸੇ ਪੁੱਸੇ ਵਾਲਾ।
ਠੀਕ ਹੈ ਗੱਲ। ਉਹ ਚੀਜ਼ ਦੀ ਬਾਈ ਕਹਿੰਦਾ ਤਸੱਲੀ ਕਰਾ ਦੂੰਗਾ। ਤੇ ਬਾਕੀ ਜਿਹੜਾ ਸੱਜਣ ਖਰੀਦਦਾ ਹੁੰਦਾ, ਬੇਨਤੀ ਕਰਦਾ ਹੁੰਦਾ ਹਰੇਕ ਵੀਡੀਓ 'ਚ ਵੀ ਡੰਗ ਦੋ ਡੰਗ ਚੋ ਕੇ ਇੱਥੇ ਤੂੰ ਤਸੱਲੀ ਕਰ ਲਿਆ ਕਰੋ ਪਸ਼ੂ ਦੀ। ਕਿੰਨਾ ਦੱਸਿਆ ਕਾਲੇ ਅੱਜ ਹਾਜ਼ਰ?
ਬਾਰਾਂ ਵੀਰੇ ਵਾਲੇ ਬੱਚੇ ਦੇ ਮਾਰਦੇ ਕੈਮਰਾ, ਹਫਤੇ ਦੀ ਸੂਈ ਹੈ, ਕੱਟੀ ਥੱਲੇ ਹੈ
ਠੀਕ ਹੈ ਗੱਲ। ਆ ਨਾਲ ਕੱਟੀ ਬਾਰਾਂ ਕਿਲੋ ਤਿਆਰੀ ਦਾ। ਤੇ ਆ ਆ ਗਿਆ ਬੱਚਾ ਸੱਜਣੋਂ, ਕੱਟੀ ਦਿਖਾ ਦੇਣਾ ਤੁਹਾਨੂੰ, ਨਾੜੂ ਆ ਗਿਆ ਨਾਲ ਹੀ, ਹਫਤੇ ਦਾ ਜੈਨੂਅਨ ਜਾਂ ਸੂਆ। ਬਾਕੀ ਜਿਹੜੇ ਭਰਾ ਨੇ ਲੈਣੀ ਆ ਉਹਨੇ ਲੈਣੀ ਆ ਸੱਜਣੋਂ ਆਪਦੀ ਜੱਜਮੈਂਟ ਨਾਲ। ਕਿੰਨਾ ਕੁ ਦੁੱਧ ਪਾ ਸਕਦੀ ਆ?
ਦੁੱਧ ਯਾਰ ਬਾਈ ਦੇਖੀ ਬਾਕੀ ਦਾ ਬਲੀ ਅਗਲੇ ਦੀ ਸੇਵਾ ਦੇ ਟਹਿਲ ਤੇ ਹਨਾ, ਚੌਦਾਂ ਕਿਲੋ ਦੁੱਧ ਪਾਈ ਜਾਊਗੀ ਜਿੰਨਾ ਕੁ ਵਜੂਦ ਹੈ ਕੱਟੀ ਤੇ।
ਠੀਕ ਹੈ। ਕਿੰਨੇ ਪੈਸੇ ਲਵੇਂਗਾ ਇਹਦੇ?
ਇਹਦਾ ਸਵਾ ਕਰਿਆ ਯਾਰ।
ਇੱਕ ਲੱਖ ਤੇ ਪੱਚੀ।
ਹਾਂ, ਵੀਹ ਦੀ ਝੋਟੀ ਦੇ ਦਾਂਗੇ।
ਮਾਫੀ ਮੁਫੀ ਉਹ ਚੋਂ ਇੱਕ ਲੱਖ ਤੇ ਵੀਹ ਦੀ, ਜੇ ਕਿਸੇ ਨੇ ਸਾਰੀਆਂ ਲੈਣੀਆਂ ਹੋਈਆਂ।
ਹਾਂ, ਸਾਰੀਆਂ ਲੈਣੀ ਹੋਈ ਆਲ ਪੰਜਾਬ ਪਹੁੰਚ ਕਰ ਦਾਂਗੇ ਜਿੱਥੇ ਮਰਜੀ।
ਠੀਕ ਆ।
ਹਾਂ, ਪਾ ਇਹੀ ਹੋਣਗੇ, ਛੋਟ ਛੱਪੇ ਦਾ ਕਰ ਦਾਂਗੇ ਫਿਰ ਬਾਅਦ ਚ ਨਹੀਂ ਨਹੀਂ ਪਤਾ ਕਿੱਦੇ ਕਿਹਦੇ ਨਾਲ ਸਿੰਘ ਫਸ ਜਾਣਾ, ਇਹਦੇ ਤੀਹ ਹਜ਼ਾਰ ਕਿਰਾਈ ਲੱਗ ਜੇ।
ਜਿਹੜੇ ਜਿਹੜੇ ਰੇਟ 'ਤੇ ਆਪਣਾ ਸੌਦਾ ਹੋਊ। ਠੀਕ ਆ ਗੱਲ, ਠੀਕ ਆ ਗੱਲ, ਠੀਕ ਆ ਗੱਲ। ਆਓ ਬਾਈ ਕਹਿੰਦਾ ਵੀ ਜਿੰਨੇ ਕੁ ਭਾਰ ਨਾਲ ਆਪਾਂ ਸੌਦਾ ਕਰਾਂਗੇ ਉਹ ਹਿਸਾਬ ਨਾਲ ਚਾਰਾਂ ਦੀ ਇਕੱਠੀਆਂ ਦੀ ਆਲ ਪੰਜਾਬ ਪਹੁੰਚ ਵੀ ਕਰ ਦਾਂਗੇ ਕਿਸੇ ਭਰਾ ਨੇ ਲਿਜਾਣੀਆਂ। ਤੇ ਹੁਣ ਤੁਹਾਨੂੰ ਦਿਖਾ ਦੇਣਾ ਸੱਜਣੋ ਇੱਕ ਤੋਕੜ ਗੱਬਣ, ਫੁੱਲ ਵੱਡੇ ਕੱਦ ਕਾਠ ਵਾਲੀ, ਫੁੱਲ ਵਜੂਦ ਵਾਲੀ। ਇਹਦਾ ਕਾਲੇ ਕਿਹੜਾ ਸੂਆ ਸੂੰਦੀ ਅੱਗੇ?
ਸੂਆ ਵੀਰੇ ਤੀਜਾ ਸੂਣਾ ਇਤਕੀ ਨੇ,
ਠੀਕ ਆ ਗੱਲ। ਤੇ ਵੱਡੀ ਬੁੱਢੀ ਬਹੁਤ ਆ ਹਨਾ।
ਵੱਡੀ ਬਹੁਤ ਹੈ। ਹਾਂ, ਪੰਜ ਦੀ ਹੋ ਗਈ ਬਾਈ, ਚੈੱਕ ਪਾਸ ਹੈ ਨਾ।
ਕਿੰਨੇ ਮਹੀਨਿਆਂ ਦੀ ਗੱਭਣ ਆ? ਚੈੱਕ ਪਾਸ। ਤੇ ਬਾਕੀ ਜਿਹੜਾ ਭਰਾ ਲੈਣ ਆਊਗਾ ਮੇਰਾ ਖਿਆਲ ਆ ਵੀ ਉਹ ਕਰਾ ਕੇ ਲੈ ਜੇ ਹਨਾ।
ਨਾ ਕਰਾ ਲੈ ਵੀਰੇ, ਆਪਾਂ ਕੋਈ ਅਗਲਾ ਪੈਸੇ ਲਾਉਂਦਾ ਦੇਖ ਤਸੱਲੀ ਕਰੇ, ਡਾਕਟਰ ਵੀ ਚਾਹੇ ਆਪਦਾ ਲਿਆਵੇ।
ਆ ਕਿਉਂਕਿ ਗੱਬਣ ਪਸ਼ੂ ਜਿਹੜਾ ਤੁਸੀਂ ਬਾਈ ਲੈਂਦੇ ਹੁੰਦੇ ਹੋ ਮਾਲਕ ਦੇ ਘਰੋਂ ਨਾ ਚੈੱਕ ਪਾਸ ਕਰਾ ਕੇ ਲੈ ਜਾਇਆ ਕਰੋ। ਕੱਦ ਬੈੱਡ ਫੁੱਲ ਆ ਤੇ ਲੰਬੀ ਲੰਬੀ ਵੀ ਫੁੱਲ ਆ ਗਈ, ਸਿੰਗ ਆ ਗਿਆ, ਗੋਲ ਲਿਆ ਬਈ ਇੱਧਰਲੇ ਬੰਨੇ। ਦੁੱਧ ਤਾਂ ਨਹੀਂ ਦਿੰਦੀ ਕਾਲੇ ਹੁਣ?
ਨਾ ਵੀਰੇ ਨਾ, ਦੁੱਧ ਨਹੀਂ ਦਿੰਦੀ, ਦੁੱਧ ਹਟ ਜਾ।
ਦੁੱਧੋਂ ਹਟੀ ਵੀ ਆ।
ਤੇ ਟੀਕਾ ਤਾਂ ਨਹੀਂ ਪਤਾ ਕਿਹੜਾ ਲੱਗਿਆ ਬਾਈ?
ਨਾ ਵੀਰੇ, ਦੇਖ ਆਪਾਂ ਕੱਚੀਆਂ ਗੱਲਾਂ ਨਹੀਂ ਕਰਦੇ, ਹੈ ਆਪਣੇ ਮਿੱਤਰ ਤੋਂ ਆਈ ਹੈ, ਜਿਹੜੇ ਨਾਲ ਸੌਦਾ ਹੋ ਗਿਆ ਆਪਾਂ ਪੁੱਛ ਕੇ ਰਿਕਾਰਡ ਸਾਰਾ ਦੱਸ ਦਾਂਗੇ।
ਠੀਕ ਆ। ਤਾਜੀ ਦਾ ਕਿੰਨਾ ਦੁੱਧ ਰਿਹਾ ਇਹਦਾ?
ਤਾਜੀ ਨੇ ਕੱਢੇ ਅਠਾਰਾਂ ਉੱਨੀ ਕਿਲੋ।
ਅਠਾਰਾਂ ਉੱਨੀ।
ਹਾਂ, ਐਨ ਤਸੱਲੀ ਵਾਲੀ ਹੈ, ਹੈ ਵੀ ਆ।
ਤਸੱਲੀ ਰਹੂਗੀ ਹਰੇਕ ਪੱਖ ਤੋਂ।
ਦਿਖਾ ਆਪੇ ਆਪ ਕੰਨ 'ਚ ਪਾਇਆ ਹੋਇਆ ਮਾਰ ਮਾੜਾ ਜਿਹਾ, ਅਗਲਾ ਸਕੈਨ ਕਰਕੇ ਫਿਰ ਆਪਣੇ ਨਾਲ ਗੱਲ ਕਰ ਲੇ ਵੀ ਕਿੱਥੋਂ ਦੀ ਹੈ, ਸਾਰੀ ਦੱਸ ਦੂਗੀ।
ਠੀਕ ਆ, ਠੀਕ ਆ ਗੱਲ। ਇਹ ਆ ਇਹਦਾ ਟੋਕਨ ਨੰਬਰ ਆ ਬਾਈ, ਟੋਕਨ ਨੰਬਰ ਤੋਂ ਸਰਚ ਕਰ ਲਿਓ, ਸਾਰਾ ਡਾਟਾ ਹੀ ਨਿਕਲੂਗਾ ਇਹਦੇ ਟੋਕਨ ਤੋਂ, ਕਿਹੜੇ ਏਰੀਏ ਦੀ ਆ, ਕਿਹੜੇ ਪਿੰਡ ਦੀ ਆ।
ਹਾਂ, ਸਾਰਾ ਕੁਝ ਕਰ ਸਕਦਾ ਬੰਦਾ, ਡਾਟਾ ਨਿਕਲੇਗਾ ਸਾਰਾ। ਹਾਂ,
ਇਹਦੇ ਕਾਲੇ ਕਿੰਨੇ ਪੈਸੇ ਲੈ ਲਾਂਗੇ ਫਿਰ?
ਇਹਦਾ ਇੱਕ ਵੀਹ ਲੈ ਲਾਂਗੇ ਬਾਈ।
ਇੱਕ ਲੱਖ ਤੇ ਵੀਹ ਹਜ਼ਾਰ। ਤੇ ਵੱਡੀ ਬੁੱਢੀ ਆ ਗਈ ਸੱਜਣੋ, ਫੁੱਲ ਛੋਟੀ ਵਾਲਾ ਸਿਸਟਮ ਨਹੀਂ ਲੱਗੂਗਾ ਕਿਤੋਂ ਵੀ। ਤੇ ਨੰਬਰ ਬੋਲ ਦਿਓ ਜੀ।
ਪਚਾਨਵੇਂ ਨੌ ਸੌ ਵੀਹ ਨੜਿਨਵੇਂ ਚਾਰ ਤਰਾਨਵੇਂ।
ਹਾਂਜੀ, ਪਚਾਨਵੇਂ ਨੌ ਸੌ ਵੀਹ ਨੜਿਨਵੇਂ ਚਾਰ ਸੌ ਤਰਾਨਵੇਂ ਬਾਈ ਦਾ ਨੰਬਰ ਆ। ਪੰਜ ਝੋਟੀਆਂ ਦਿਖਾਤੀਆਂ, ਇੱਕ ਤੋਕੜ ਗੱਭਣ, ਚਾਰ ਤਾਜ਼ੀਆਂ। ਜਿਹੜੇ ਵੀ ਸੱਜਣ ਨੂੰ ਕੋਈ ਵੀ ਪਸ਼ੂ ਪਸੰਦ ਆਉਂਦਾ, ਨੇੜ ਆ ਕੇ ਤਸੱਲੀ ਕਰਕੇ, ਪਾਸ ਕਰਕੇ, ਡੰਗ ਦੋ ਡੰਗ ਚੋ ਕੇ ਬਾਈ ਤੋਂ ਲੈ ਜਿਓ। ਧੰਨਵਾਦ।